ਇੱਕ ਮੁਠ ਦੇ ਇੱਕ ਜੁੱਟ ਨੇ ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁਠ ਦੇ ਇੱਕ ਜੁੱਟ ਨੇ ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ ਵੀਰਵਾਦ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਲਈ ਆ ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਹ ਜੇਲ੍ਹ ਦੇ ਅੰਦਰ ਬੰਦਾ ਜਿਸ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇਗੇ ਜਿਸ ਗੁਜਰਾਤ ਦੇ ਅੰਦਰੋਂ ਦੇ ਇਟੇ ਹੋਮ ਮਿਨਿਸਟਰ ਸਾਹਿਬ ਆਉਂਦੇ ਨੇਗੇ ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ ਕਿ ਤਾਂ ਇਹਨਾਂ ਨੇ ਪੈਂਤੜਾ ਪੜਾਇਆ ਕਿਆਮ ਆਦਮੀ ਪਾਰਟੀ ਦੇ ਨਿਤਾਮਾਂ ਨੂੰ ਡਰਾ ਲਓ ਧਮਕਾ ਲਓ ਜੇਲਾ ਚ ਬੰਦ ਕਰ ਲਓ ਔਰ ਇਸ ਸਹਾਇਤਾ ਕੌਣ ਕਰ ਰਿਹਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ ਨਾ ਝੁਕਣ ਵਾਲੀ ਆ ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਾਂਗੇ ਲੋਕਾਂ ਲਈ ਲੜਾਂਗੇ ਔਰ ਪੰਜਾਬ ਤੋਂ ਡਰਗ ਮਾਫੀਆ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ ਗੈਂਗਸਟਰ ਬਾਤ ਖਤਮ ਕਰਾਂਗੇ ਇਹ ਆਵਾਦ ਵੀ ਪਾਰਟੀ ਦਾ ਬਿਲਕੁਲ ਸਪਸ਼ ਅਦੇਸ਼ਾ ਸਪਸ਼ ਨਾਰਾਗਾ ਔਰ ਸਰਕਾਰ ਦਾ ਸਪਸ਼ ਜਿਹੜਾ ਹੈਗਾ ਸੰਕੇਤ ਆ ਸਪਸ਼ ਬੂਤੋ ਦ੍ਰਿਸ਼ੀ ਲਗਾਤਾਰ ਕੰਮ ਕਰ ਰਿਹਾ ਮੈਨੂੰ ਮੈਂ ਬਿਲਕੁਲ ਸਪਸ਼ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਮਸ਼ਰੋਈ ਨੂੰ ਇਸ ਲਈ ਆਪਣੇ ਗੁਜਰਾਤ ਜੇਲ੍ਹ ਚ ਰੱਖਿਆਗਾ ਕਿ ਜਿੱਥੇ ਆਪੋ ਜੀ ਇਸ ਦੀ ਸਰਕਾਰਾਂ ਨੇ ਗੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਤਾਮਲਨਾਡੂ ਆ ਚਾਹੇ ਉਹ ਵੈਸਟ ਬੰਗਾਲ ਆ ਚਾਹੇ ਉਹ ਕੇਰਲਾ ਗਾ ਉਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ ਉਥੇ ਲੋਕਾਂ ਨੂੰ ਚੁਣ-ਚੁਣ ਕੇ ਮਾਰਿਆ ਜਾਂਦਾ ਗਾ ਖਾਸ ਕਰਕੇ ਵਪਾਰੀਆਂ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਗਾ ਕਿ ਵਪਾਰੀਆਂ ਦੇ ਅੰਦਰ دہشت ਦਾ ਮਾਹੌਲ ਪੈਦਾ ਕੀਤਾ ਜਾਵੇ ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਹਿਦਾ ਹੈ ਕਿ ਸੁਭਾ ਸਰਕਾਰ ਫੇਲ ਆ ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ। ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ। ਇਸੇ ਗੱਲ ਕਰਕੇ ਉਥੇ ਰੱਖਿਆ ਕਿਉਂ ਬਈ? ਗੁਜਰਾਤ ਕਿਉਂ ਨਿਕਟਦਾਮਾ ਹੁੰਦੀਆਂ? ਜੇ ਜੇਲ੍ਹ ਦੇ ਅੰਦਰ ਗੁਜਰਾਤ ਬੰਦਾ ਉਥੋਂ ਕਟਦਾਮਾ ਕਿਉਂ ਨਹੀਂ ਕਿੰਦੀਆਂ? ਉਥੋਂ ਰੈਂਸਮ ਕਾਲਸ। ਉਥੋਂ ਮੋਬਾਈਲ ਫੋਨ ਤੇ ਜਿਹੜੀ ਕਾਲਸ ਦੇਸ਼ਵਾਰਤਕ ਹੋਉਂਦੀਆਂ ਨੇ ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਪਰਦੇ ਵਪਾਰੀਆਂ ਨੂੰ ਡਰਾਇਆ ਜਾਵੇ ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ ਤਾਂ ਕਿ ਉੱਥੇ دہشت ਦਾ ਮਾਹੌਲ ਹੋਵੇ ਔਰ ਉਸ دہشت ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀ ਆਪਣੀਆਂ ਵੋਟਾਂ ਦੇ ਬੀਜ ਬੀਜੇ ਪਰ ਲੇਕਿਨ ਪ੍ਰਾਭੂ ਪੰਜਾਬ ਜਿਹੜਾਗਾ ਪੰਜਾਬ ਉਹ ਸੂਬਾਗਾ ਜਿੱਥੇ ਕਦੇ ਨਫਰ ਦੇ ਬੀਜ ਪੈਦਾ ਨਹੀਂ ਹੋਏ ਬਹੁਤ ਸਾਰੀਆਂ ਪਾਰਟੀਆਂ ਜਾਂ ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ ਬਹੁਤ ਸਾਰੇ ਲੋਕ ਆਏ ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਅੰਦਰ ਕਦੇ ਵੀ ਨਫਰ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੱਦਾਂ ਮਰਜ਼ੀ ਜ਼ੋਰ ਲਾ ਲੇ ਅਸੀਂ ਨਾ ਡਰਨ ਵਾਲਿਆਂ ਨਾ ਝੁਕਨ ਵਾਲਿਆਂ ਅਸੀਂ ਲੜਾਈ ਲੜਦੇ ਰਵਾਂਗੇ ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਸਭ ਦਾ ਹਰਾਈ ਦਿੱਤੀਆਂ ਨੇ ਕਿਆਂ ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ ਸਾਡੀ ਜਬਾਨ ਦਿੱਤੀ ਆ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ ਲੋਕਾਂ ਦੀ ਅੱਖ ਦੀ ਗੱਲ ਕਰੋ ਉਸ ਦੇ ਰਾਹੀਂ ਅਸੀਂ ਬੋਲਦੇ ਰਵਾਂਗੇ ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਆਦਮਾ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਕਿੰਨੀ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ ਇੱਕ ਰੈਟ ਪਟੀਸ਼ਨ ਨੰਬਰ ਸੀਆਰ ਨੰਬਰ ਸੀਆਰਐਮ ਨੰਬਰ 5299 ਅਬਲਿਕ 2024 11785 2024 ਇੱਕ ਰੈਟ ਪਟੀਸ਼ਨ ਫਾਈਲ ਜਿਹੜੀ ਆ सुरेंद्र ਕੁਮਾਰ ਨਦਰ ਦੇ ਨਾਮ ਦੇ ਉੱਤੇ ਫਾਈਲ ਹੁੰਦੀ ਆ ਰੈਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 15 5 ਮੈਂ ਅੰਕੜਾ ਸ਼ੇਅਰ ਕਰਦਾ ਹਾਂ 15 5 2024 ਤੱਕ 25748 ਜਿਹੜੀਆਂ ਕੰਪਲੇਂਟਸ ਖਾਸ ਕਰਕੇ ਸਾਈਬਰ ਕ੍ਰਾਈਮ ਦੀਆਂ ਪੈਟੀ ਆਫੈਂਸਸ ਦੀਆਂ ਫੈਮਿਲੀ ਬੈਟਰ ਦੀਆਂ ਲੋਕਾਂ ਦੀ ਲੜਾਈ ਦੀਆਂ ਲੁੱਟਾਂ ਖੋਹਾਂ ਦੀਆਂ ਠੱਗੀ ਦੀਆਂ ਚੀਟਿੰਗ ਦੀਆਂ ਇਹ ਦਰਜ ਹੁੰਦੀਆਂ ਨੇ ਜਿੰਨਾਂ ਵਿੱਚੋਂ 18464 ਜਿਹੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਲੱਗੀਆਂ ਲੇਕਿਨ 15 15 5 24 ਤੱਕ ਇਹ ਆਨਰੇਬਲ ਹਾਈ ਕੋਰਟ ਦਾ ਐਫੀਡੇਵਿਟ ਹੈ ਮੇਰਾ ਨਹੀਂ ਹੈਗਾ ਮੈਂ ਸਪਸ਼ਟ ਕਰਦੇ ਹਾਂ ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ ਕਿ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾ ਹੈਗਾ 15 5 24 ਤੱਕ 7000 67 7000 67 15 5 24 ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ 15 ਪੰਜ 24 ਤੱਕ ਲਗਭਗ 7067 ਜਿਹੜੀਆਂ ਕੰਪਲੇਂਟ ਉਹ ਪੈਂਡਿੰਗ 580 ਆ ਉਹ ਪੈਂਡਿੰਗ 580 ਆ ਪਰ ਲੇਕਿਨ 10 7 17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹਨਾਗਾ 10 7 17 ਦੀ ਨਿਊਜ਼ ਆ ਚੰਡੀਗੜ੍ਹ ਪਾਸਕਰ ਦੈਨਿਕ ਪਾਸਕਰ ਦੀ ਨਿਊਜ਼ ਆ ਜਿਹਦੇ ਅੰਦਰ ਕਿਹਾ ਗਿਆ ਸਪਸ਼ਟਾ ਕਿ 4000 ਤੋਂ ਉੱਪਰ 4000 ਤੋਂ ਉੱਪਰ ਜਿਹੜੀਆਂ 4700 ਨਿਕਲ ਰਿਹਾ 4700 40 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ ਲਾਸਟ 6 ਮੰਥ ਤੋਂ ਯਾਨੀ 4000 ਤੋਂ ਉੱਪਰ ਕੰਪਲੇਂਟਸ ਚੰਡੀਗੜ੍ਹ ਦੀਆਂ ਕੰਪਲੇਂਟਸ ਜਿਹਨੂੰ ਸਿਟੀ ਬਿਊਟੀਫੁੱਲ ਕਿਹਾ ਜਾਂਦਾ ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘਟਾ ਆ ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਕੈਕਸ਼ਨ ਚ ਆਉਂਦੀ ਆ ਜਿੱਥੇ ਕਿਹਾ ਜਾਂਦਾ ਤੁਰੰਤ ਨਾਕਾ ਲੱਗ ਜਾਂਦਾ ਹੈਗਾ ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚਲਦੀਆਂ ਨੇ ਜੀਆਂ ਔਰ ਉਸ ਜਗ੍ਹਾ ਦੇ ਉੱਤੇ 4700 40 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ ਲੁੱਟਾਂ ਖੋਹਾਂ ਦੀਆਂ ਇੱਕ ਬਜ਼ੁਰਗ ਲੋ ਬਜ਼ੁਰਗ ਪਤੀ ਪਤਨੀ ਨੂੰ ਕਰਨਲ ਨੂੰ ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41 ਯਾਨੀ ਕਿ ਸਾਢੇ 4 ਕਰੋੜ ਰੁਪਏ ਦੀ ਥੱਗੀ ਵੱਜੀ ਕੰਪਲੇਨ ਪੈਂਡਿੰਗ ਆ 23 ਕਰੋੜ ਦੀ ਚੀਫ ਪੂਰਬ ਚੀਫ ਆਰਕੀਟੈਕਚਰ ਜਿਹੜਾ ਠੱਗੀ ਬੱਜੀ 23 ਕਰੋੜ ਦੀ ਪੈਂਡਿੰਗ ਆ ਯਾਨੀ 23 ਕਰੋੜ ਦੀਆਂ 4 ਕਰੋੜ ਦੀਆਂ 5 ਕਰੋੜ ਦੀਆਂ ਠੱਗੀਆਂ ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ ਔਰ ਇੱਕ ਪੈਟੀ ਫੈਂਸ ਜਿਹਨੂੰ ਫੈਂਸ ਬਣ ਲਿਆ ਜਾਵੇ ਤੇ ਉਤੇ 24 ਘੰਟਿਆਂ ਚ ਕਾਰਵਾਈ ਹੁੰਦੀ ਆ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜਕੱਲ੍ਹ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਅੱਜ ਕੱਲ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜੇ ਕਰਕੇ ਅੱਜ ਕੱਲ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ ਪਰ ਮੈਂ ਸਪਸ਼ਟ ਕਰਦਾ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਜਦੋਂ ਮਰਜ਼ੀ ਆ ਕੇ ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰਨ ਅਸੀਂ ਰੈਡੀ ਆ ਬਿਲਕੁਲ ਜੋ ਕਾਨੂੰਨ ਕਹੂਗਾ ਉਸ ਤਹਿਤ ਸਜ਼ਾ ਭੁਗਤਾਂਗੇ ਪਰ ਲੇਕਿਨ ਸੱਚ ਬੋਲਣੋਂ ਨੇ ਡਰਦੇ ਔਰ ਪ੍ਰਤਾਪ ਸਿੰਘ ਬਾਜਬਾਦਿਆਂ ਸਤਪਾਲ ਸਿੰਘ ਖੈਰਾਦਿਆਂ ਚੰਦ ਜੀ ਸ੍ਰੀ ਚੰਨੀ ਦੀਆਂ ਜਿੱਲੇ ਵੀ ਜਿਹੜੇ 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 ਲੋਕਾਂ ਨੇ ਵਿਕਰਮਜੀਤ ਮਜੀਠੀਆ ਨੂੰ ਨਹੀਂ ਜਿਹੜੇ ਜਿਹੜੇ ਲੋਕਾਂ ਨੇ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇ ਕਿ ਉਹਨਾਂ ਸਾਰਿਆਂ ਦਾ ਪਰਦਾ ਫਾਸ਼ ਤੁਹਾਡੇ ਨਾਲ ਹੀ ਕਰਦੇ ਰਹਿਾਂਗੇ ਤੁਸੀਂ ਸਾਡਾ ਸਾਥ ਦਿੰਦੇ ਰਹੋ ਕਿਉਂਕਿ ਤੁਹਾਨੂੰ ਵੀ ਸ਼ਾਇਦ ਡਰਾਉਣਗੇ ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ ਤੁਹਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨ타ਮਾਂ ਦਾ ਬੋਲਣਾ ਬੰਦ ਕਰੋ ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ ਮੈਂ ਬਾਰ ਬਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਨੌਰੰਸ ਮਸ਼ਨੋਈ ਗੁਜਰਾਤ ਦੇ ਵਿੱਚ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਪਰ ਲੇਕਿਨ ਸਾਰਿਆਂ ਹੀ ਜਿੰਨੀਆਂ ਵੀ ਕਾਲਜ਼ ਨੇਗੀਆਂ ਵਪਾਰੀਆਂ ਨੂੰ ਡਰਾਉਣ ਦੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਬੈਸਟ ਬੰਗਾਲ ਆ ਚਾਹੇ ਉਹ ਤਾਮਿਲਨਾਡੂ ਆ ਚਾਹੇ ਉਹ ਚਾਰਖੰਡਾ ਜਿੱਥਾ-ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ ਉੱਥੇ-ਉੱਥੇ ਕਾਲਜ਼ ਆਉਂਦੀਆਂ ਨੇਗੀਆਂ ਪਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮਹੱਈਆ ਕਰਵਾਇਆ ਗਿਆਗਾ ਜਿੱਥੋਂ ਕਿ ਮਲਟੀਪਲ ਕਾਲਸ ਹੋ ਸਕਣ ਜਿਹੜੇ ਕਿ ਇੱਕ ਫੋਨ ਤੇ ਤਾਂ ਹੋ ਨਹੀਂ ਸਕਦੀਆਂ ਇਹਨੀਆਂ ਕਾਲਸ ਕਿ ਮਲਟੀਪਲ ਕਾਲਸ ਹੋ ਸਕਣ ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਣ ਦੇ ਲਈ ਚਲਾ ਰਹੀ ਹੈ ਥੈਂਕ ਯੂ ਕਾਂਗਰਸ ਦੀ ਗੱਲ ਕੀਤੀ ਸੁਨੀਤਾ ਹੈ ਇਹਨੇ ਬਦਲੇ ਬਦਲੇ ਮੇਰੇ ਅੰਦਰ